ਵੀ ਅਸੀਂ ਤੇ ਇਹ ਵੀ ਕਿਹਾ ਸੀਗਾ ਕਿ ਤੂੰ ਪ੍ਰਧਾਨਗੀ ਛੱਡ ਦੇ, ਬਾਦਲ ਨੂੰ ਬਣਾ ਦੇ। ਉਹ ਕਹਿੰਦਾ ਉੱਠ ਕੇ ਮੀਟਿੰਗ ਦੇ ਵਿੱਚੋਂ ਚਲਾ ਗਿਆ ਸੀ। ਜਿਹੜਾ ਬੰਦਾ ਆਪਣੇ ਬਾਪ ਨੂੰ ਨਹੀਂ ਟੋਲਰੇਟ ਕਰ ਸਕਦਾ, ਕਿਹਨੂੰ ਕਰੂਗਾ? ਪ੍ਰਧਾਨਗੀ ਨਾਲ ਜ਼ਿਆਦਾ ਮੋਹ ਆ। ਰਾਮ ਰਹੀਮ ਦੇ ਘਰ ਜਾਂਦੇ ਰਹੇ ਆ ਉੱਥੇ ਦਿੱਲੀ ਦੇ ਵਿੱਚ, ਤੇ ਫਿਰ ਤਾਂ ਬੜੀ ਸ਼ਰਮ ਵਾਲੀ ਗੱਲ ਆ। ਮੁੱਢਲਾ ਸਿਧਾਂਤ ਸੀ shiromani akali dal ਦਾ, ਸਰਬੱਤ ਦੇ ਭਲੇ ਵਾਲਾ, ਉਹ ਸਾਰਾ ਛੱਡ ਗਏ। ਜਦੋਂ ਛੱਡ ਗਏ ਤਾਂ ਫਿਰ ਲੋਕ ਇਹਨਾਂ ਦਾ ਇਹਨਾਂ ਦਾ ਖਹਿੜਾ ਛੱਡ ਗਏ। ਹੁਣ ਤਾਂ ਜ਼ੀਰੋ ਤੇ ਆ। ਮਿਨਿਸਟਰੀਆਂ ਲੱਭਦੇ ਰਹੇ ਆ, ਇਹਨਾਂ ਨੇ ਪੰਜਾਬ ਦੇ ਮਸਲਿਆਂ ਵੱਲ ਧਿਆਨ ਨਹੀਂ ਦਿੱਤਾ। ਜੇ ਪੰਜਾਬ ਦੇ ਮਸਲਿਆਂ ਵੱਲ ਧਿਆਨ ਦਿੰਦੇ, ਵਜ਼ੀਰੀਆਂ ਛੱਡਦੇ, ਤਾਂ ਸੈਂਟਰ ਨੂੰ ਵੀ ਕੋਈ ਇਹਨਾਂ ਦਾ ਦਾਬਾ ਹੁੰਦਾ।
shiromani akali dal Punjab ਦੀ ਸਭ ਤੋਂ ਪੁਰਾਣੀ ਪਾਰਟੀ ਹੈ, ਪਰ ਇਸ ਪਾਰਟੀ ਨੂੰ ਲੈ ਕੇ ਕਾਫੀ ਉਥਲ-ਪੁਥਲ ਹੈ। ਕੁਝ ਆਗੂਆਂ ਨੂੰ ਬਿਨਾਂ ਨੋਟਿਸ ਦਿੱਤੇ ਜਿਹੜਾ ਉਹ ਕੱਢ ਵੀ ਦਿੱਤਾ ਗਿਆ। ਵੱਡੇ ਚਿਹਰੇ ਸੀਗੇ। ਅੱਜ ਵੱਡੀ ਪ੍ਰੈਸ ਕਾਨਫਰੰਸ ਹੋਈ ਹੈ, ਨਾਲ ਮੌਜੂਦ ਰਹਿਣਗੇ ਸੁੱਚਾ ਸਿੰਘ ਛੋਟੇਪੁਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਤੁਹਾਡਾ ਬਹੁਤ ਤਜਰਬਾ ਵਾ, shiromani akali dal ਵੀ ਦੇਖਿਆ ਤੁਸੀਂ, ਹੋਰਾਂ ਪਾਰਟੀਆਂ ਨੂੰ ਵੀ ਦੇਖਿਆ, ਪਰ shiromani akali dal ਦੀ ਸਿਆਸਤ ਪੰਜਾਬ ਦੀ ਸਿਆਸਤ ਹੈ, ਸਿੱਖਾਂ ਦੀ ਸਿਆਸਤ। ਕਿੱਥੇ ਵਿਗਾੜ ਆ ਗਿਆ ਕਿ ਅੱਜ ਅਜਿਹੇ ਹਾਲਾਤ ਆ ਗਏ ਕਿ ਤੁਸੀਂ ਕਹਿ ਰਹੇ ਹੋ ਕਿ ਬਾਦਲ ਪਰਿਵਾਰ ਦੇ ਇੱਕ ਸਰਪ੍ਰਸਤ ਨੂੰ ਹਟਾ ਦਿਓ? ਇਹੋ ਜਿਹਾ ਕੀ ਹੋ ਗਿਆ ਵਾ?
ਦੇਖੋ, ਇਹ ਲਾਲਚ ਦੀ ਇੰਤਹਾ ਵਾ। ਜਦੋਂ ਪਾਰਟੀ ਚੜ੍ਹਦੀ ਕਲਾ 'ਚ ਜਾਂਦੀ ਹੈ, ਕ੍ਰੈਡਿਟ ਲੀਡਰ ਨੂੰ ਜਾਂਦਾ ਵਾ। ਜਦੋਂ ਪਾਰਟੀ ਡਾਊਨ ਜਾਂਦੀ ਹੈ, ਉਹਦਾ ਡਿਸਕ੍ਰੈਡਿਟ ਵੀ ਲੀਡਰ ਨੂੰ ਹੀ ਜਾਣਾ ਸੀ। ਜਦੋਂ ਉਹਨਾਂ ਨੇ ਆਪਣੀ ਬਣਾਈ ਝੁੰਡਾ ਕਮੇਟੀ, ਵੀਹ ਵੀਹ ਸੌ ਬਾਈ ਦੀ ਇਲੈਕਸ਼ਨ ਹਾਰਨ ਤੋਂ ਬਾਅਦ ਉਹਨੇ ਕਮੇਟੀ ਬਣਾਈ, ਉਹ ਕਮੇਟੀ ਹਰ ਸ਼ਹਿਰ 'ਚ ਗਈ ਹੈ, ਲੋਕਾਂ ਦੇ ਵਿਚਾਰ ਲਏ ਆ। ਉਸ ਕਮੇਟੀ ਨੇ ਯੂਨਾਨੀਮਸਲੀ ਰਿਪੋਰਟ ਦਿੱਤੀ ਹੈ ਭਈ ਲੋਕ ਲੀਡਰਸ਼ਿਪ ਦੀ ਚੇਂਜ ਚਾਹੁੰਦੇ ਆ। ਹਾਂਜੀ, ਤੇ ਫਿਰ ਮੰਨ ਲੈਣਾ ਚਾਹੀਦਾ ਸੀਗਾ। ਜਿਹੜੀ ਪਾਰਟੀ ਕਦੀ ਏਡੀ ਸਟਰੋਂਗ ਸੀ, ਉਹ ਪਾਰਟੀ ਦੇ ਦਸਾਂ ਕੈਂਡੀਡੇਟਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ, ਇੱਕ ਬੰਦਾ ਜਿੱਤਿਆ, ਐਮ ਐਲ ਏ ਦੇ ਤਿੰਨ ਬੰਦੇ ਜਿੱਤੇ, ਤੇ ਫਿਰ ਵੀ ਜੇ ਕੋਈ ਹਮ ਨਾ ਮੰਨੂ ਤਾਂ ਫਿਰ ਤਾਂ ਗੱਲ ਖਤਰਨਾਕ ਹੀ ਆ, ਦਰਦਨਾਕ ਆ। ਹੁਣ ਉਹਨੇ ਇਹਨਾਂ ਬੰਦਿਆਂ ਨੇ ਜਾ ਕੇ ਕਹਿ ਦਿੱਤਾ ਵੀ ਭਾਈ ਅਸੀਂ ਤੇਰੇ ਨਾਲ ਬੈਠੇ ਰਹੇ ਹਾਂ, ਅਸੀਂ ਤੇਰੇ ਫੈਸਲਿਆਂ ਦੇ ਵਿੱਚ ਇਨਵੋਲਵ ਸੀਗੇ, ਸਾਡੀ ਉਹ ਗਲਤੀ ਸੀ। ਇਹ ਅਕਾਲ ਤਖਤ ਤੇ ਗਏ ਆ, ਇਹਨਾਂ ਅਕਾਲ ਤਖਤ ਨੂੰ ਕਿਹਾ ਵੀ ਜੋ ਸਾਡੇ ਗੁਨਾਹਾਂ ਦੀ ਸਜ਼ਾ ਬਣਦੀ ਆ ਸਾਨੂੰ ਦਿਓ। ਤੇ ਉਹਨੇ ਇਹਨਾਂ ਨੂੰ ਉਸੇ ਵੇਲੇ ਸਪਸ਼ਟੀਕਰਨ ਦੇਣ ਦੀ ਬਜਾਏ, ਛੱਡਣ ਦੀ ਬਜਾਏ, ਉਹਨੇ ਉਹਨਾਂ ਨੂੰ ਪਾਰਟੀ ਚੋਂ ਕੱਢ ਦਿੱਤਾ। ਹੁਣ ਪਾਰਟੀ ਦਾ ਸਰਪ੍ਰਸਤ ਆ, ਸਰਪ੍ਰਸਤ ਨੇ ਜੋ ਵੀ ਕਹੂਗਾ ਉਹ ਠੀਕ ਆ। ਸਰਪ੍ਰਸਤ ਵੱਡਾ ਹੁੰਦਾ, ਜਿਸ ਤਰ੍ਹਾਂ ਘਰ ਦੇ ਵਿੱਚ ਬਜ਼ੁਰਗ ਹੁੰਦਾ। ਤੇ ਉਹਨਾਂ ਨੇ ਹੁਣ ਜਨਰਲ ਇਜਲਾਸ ਸੱਦਿਆ, ਉਹ ਕਹਿੰਦਾ ਵੀ ਬਿਲਕੁਲ sukhbir badal ਪ੍ਰਧਾਨਗੀ ਦੇ ਕਾਬਿਲ ਨਹੀਂ ਹੈ, ਲੋਕ ਉਹਦਾ ਖਹਿੜਾ ਛੱਡ ਚੁੱਕੇ ਆ, ਲੋਕ ਉਹ ਤੋਂ ਅੱਕ ਚੁੱਕੇ ਆ, ਉਹਨੂੰ ਛੱਡਣਾ ਚਾਹੀਦਾ, ਕੌਮ ਤੇ ਤਰਸ ਕਰਨਾ ਚਾਹੀਦਾ। ਕੌਮ ਇਹ ਤੋਂ ਵੱਧ ਉਹਨਾਂ ਨੂੰ ਕੀ ਦੇ ਸਕਦੀ ਹੈ? ਇੱਕ ਦਿਨ ਦੀ ਵੀ ਉਹਦੀ ਕਿਤੇ ਜੇਲ੍ਹ ਨਹੀਂ ਗਈ, ਤੇ ਇੰਨਾ ਇੰਨਾ ਲੰਬਾ ਸਮਾਂ ਉਹ ਸੈਂਟਰ ਦੇ ਵਿੱਚ ਵੀ ਵਜ਼ੀਰ ਰਹਿ ਗਿਆ, ਡਿਪਟੀ ਸੀਐਮ ਵੀ ਰਹਿ ਗਿਆ, ਹੋਮ ਮਿਨਿਸਟਰ ਵੀ ਰਹਿ ਗਿਆ, ਸਾਰਾ ਟੱਬਰ ਬਣ ਗਿਆ, ਤੇ ਕੋਈ ਕੌਮ ਤੇ ਤਰਸ ਕਰਨ।
ਹੂੰ ਅਕਸਰ ਪਿੰਡਾਂ ਦੇ ਵਿੱਚ ਨਾ ਜਦੋਂ ਜਾਈਦਾ ਤਾਂ shiromani akali dal ਤੋਂ ਇੱਕ ਗਿਲਾ ਰਹਿੰਦਾ ਕਿ ਜਦੋਂ ਸੱਤਾ ਦੇ ਵਿੱਚ ਰਹੇ ਇਹਨਾਂ ਨੇ ਪੰਜਾਬ ਦੀ ਗੱਲ ਨਹੀਂ ਕੀਤੀ, ਵੱਧ ਅਧਿਕਾਰਾਂ ਦੀ ਗੱਲ ਨਹੀਂ ਕੀਤੀ, ਸੈਲਫ ਡਿਟਰਮੀਨੇਸ਼ਨ ਦੀ ਗੱਲ ਨਹੀਂ ਕੀਤੀ।
ਇਹ ਛੋਟੇ ਵੀਰ ਮਿਨਿਸਟਰੀਆਂ ਲੱਭਦੇ ਰਹੇ ਆ, ਇਹਨਾਂ ਨੇ ਪੰਜਾਬ ਦੇ ਮਸਲਿਆਂ ਵੱਲ ਧਿਆਨ ਨਹੀਂ ਦਿੱਤਾ। ਜੇ ਪੰਜਾਬ ਦੇ ਮਸਲਿਆਂ ਵੱਲ ਧਿਆਨ ਦਿੰਦੇ, ਵਜ਼ੀਰੀਆਂ ਛੱਡਦੇ, ਤਾਂ ਸੈਂਟਰ ਨੂੰ ਵੀ ਕੋਈ ਇਹਨਾਂ ਦਾ ਦਾਬਾ ਹੁੰਦਾ ਔਰ ਪੰਜਾਬ ਦੇ ਮਸਲੇ ਵੀ ਹੱਲ ਕਰਦੇ। ਅੱਜ ਪੰਜਾਬ ਦੇ ਜਿਹੜੇ ਬੰਦੀ ਸਿੰਘ ਨੇ ਕਿੰਨੇ ਕਿੰਨੇ ਚਿਰਾਂ, ਤੀਹ ਤੀਹ ਬੱਤੀਆਂ ਬੱਤੀਆਂ ਸਾਲਾਂ ਦੇ ਅੰਦਰ ਬੈਠੇ ਆ, ਕੋਈ ਉਹਨਾਂ ਦੀ ਸੁਣਵਾਈ ਨਹੀਂ ਗੀ। ਇਸ ਕਰਕੇ ਇਹਨਾਂ ਨੇ ਜਦੋਂ ਲਾਲਚ ਕੀਤਾ ਤੇ ਉਹ ਅਗਲਿਆਂ ਨੇ ਸੈਂਟਰ ਵਾਲਿਆਂ ਨੇ ਦੇਖ ਲਿਆ ਵੀ ਇਹ ਤਾਂ ਸਿਰਫ ਆਪਣੀਆਂ ਵਜ਼ੀਰੀਆਂ ਤੱਕ ਸੀਮਿਤ ਆ, ਪੰਜਾਬ ਦੇ ਨਾਲ ਇਹਨਾਂ ਨੂੰ ਕੋਈ ਸਰੋਕਾਰ ਨਹੀਂ। ਪੰਜਾਬ ਨਸ਼ਿਆਂ ਨੇ ਮਾਰਤਾ, ਕਰਪਸ਼ਨ ਨੇ ਮਾਰਤਾ, ਪੰਜਾਬ ਦੇ ਬੱਚੇ ਇੱਥੋਂ ਮਾਈਗ੍ਰੇਟ ਹੋ ਰਹੇ ਆ, ਪੰਜਾਬ ਦੀ ਐਜੂਕੇਸ਼ਨ ਦਾ ਭੱਠਾ ਬਹਿ ਗਿਆ, ਉਸ ਪਾਸੇ ਤੇ ਇਹਨਾਂ ਧਿਆਨ ਦਿੱਤਾ ਹੀ ਨਹੀਂ। ਔਰ ਇਹੀ ਇਸੇ ਕਰਕੇ ਤੇ ਆਹ ਹਾਲ ਹੋਇਆ। ਔਰ ਜਿਹੜਾ ਮੁੱਢਲਾ ਸਿਧਾਂਤ ਸੀ shiromani akali dal ਦਾ, ਸਰਬੱਤ ਦੇ ਭਲੇ ਵਾਲਾ, ਉਹ ਸਾਰਾ ਛੱਡ ਗਏ। ਜਦੋਂ ਛੱਡ ਗਏ ਤਾਂ ਫਿਰ ਲੋਕ ਇਹਨਾਂ ਦਾ ਇਹਨਾਂ ਦਾ ਖਹਿੜਾ ਛੱਡ ਗਏ। ਹੁਣ ਤਾਂ ਜ਼ੀਰੋ ਤੇ ਆ। ਹੁਣ ਤਾਂ ਜੇ ਛੱਡ ਦੇਣਗੇ ਇੱਜ਼ਤ ਨਾਲ ਚੰਗੀ ਗੱਲ ਆ, ਕਿਸੇ ਹੋਰ ਬੰਦੇ ਨੂੰ ਮੌਕਾ ਦੇਣ, ਕੋਈ ਕੁਰਬਾਨੀ ਵਾਲੇ ਨੂੰ, ਚੰਗੇ ਬੰਦੇ ਨੂੰ, ਤੇ ਇਹਨਾਂ ਦੀ ਇੱਜ਼ਤ ਬਚੀ ਰਹੂ। ਨਹੀਂ ਤੇ ਜਦੋਂ ਲੋਕ ਲਾਹੁਣਗੇ, ਛੱਡਣ ਵਾਲੇ ਦਾ ਹਾਲ ਹੋਰ ਹੁੰਦਾ, ਲਾਹੁਣ ਵਾਲੇ ਦਾ ਹਾਲ ਹੋਰ ਹੁੰਦਾ।
ਇਹ ਕਿਹਾ ਜਾਂਦਾ ਵੀ ਪ੍ਰਕਾਸ਼ ਸਿੰਘ ਬਾਦਲ ਨੇ ਤਾਂ ਵਧੀਆ ਸਿਆਸਤ ਕੀਤੀ, ਸੁਖਬੀਰ ਬਾਦਲ ਤੋਂ ਨਹੀਂ। ਪ੍ਰਕਾਸ਼ ਸਿੰਘ ਬਾਦਲ ਵਧੀਆ ਰਹੇ ਲੀਡਰ ਤੁਹਾਡੀ ਨਿਗਾਹ 'ਚ?
ਢੀਂਡਸਾ ਸਾਹਿਬ ਦੱਸਣ ਡਿਆ ਵੀ ਅਸੀਂ ਤੇ ਇਹ ਵੀ ਕਿਹਾ ਸੀਗਾ ਕਿ ਤੂੰ ਪ੍ਰਧਾਨਗੀ ਛੱਡ ਦੇ, ਬਾਦਲ ਨੂੰ ਬਣਾ ਦੇ। ਉਹ ਕਹਿੰਦਾ ਉੱਠ ਕੇ ਮੀਟਿੰਗ ਦੇ ਵਿੱਚੋਂ ਚਲਾ ਗਿਆ ਸੀ। ਜਿਹੜਾ ਬੰਦਾ ਆਪਣੇ ਬਾਪ ਨੂੰ ਨਹੀਂ ਟੋਲਰੇਟ ਕਰ ਸਕਦਾ, ਕਿਹਨੂੰ ਕਰੂਗਾ? ਪ੍ਰਧਾਨਗੀ ਨਾਲ ਜ਼ਿਆਦਾ ਮੋਹ ਆ ਕੋਈ
ਜੀ, ਇੱਕ ਪ੍ਰਦੀਪ ਕਲੇਰ ਦਾ ਮਸਲਾ ਚੱਲ ਰਿਹਾ। ਮੈਂ ਤੁਹਾਡੇ ਤੋਂ ਇੱਕ ਪਰਸਨਲੀ ਸਵਾਲ ਪੁੱਛਣਾ ਚਾਹੂੰਗਾ, ਇੱਕ ਸਿੱਖ ਹੋਣ ਦੇ ਨਾਤੇ, ਦੋ ਹਜ਼ਾਰ ਸੱਤ ਚ ਜਦੋਂ ਰਾਮ ਰਹੀਮ ਨੇ ਉਹ ਸਵਾਂਗ ਰਚਾਇਆ ਗੁਰੂ ਮਹਾਰਾਜ ਦਾ, ਉਦੋਂ ਕੀ ਆਇਆ ਸੀ ਮਨ ਚ ਕਿ ਸਾਡੇ ਲੀਡਰ ਇਹਨਾਂ ਦੇ ਨਾਲ ਸੰਬੰਧ ਰੱਖ?
ਰਾਮ ਰਹੀਮ ਦੇ ਸਵਾਂਗ ਰਚਾਉਣ ਤੋਂ ਬਾਅਦ, ਬਰਗਾੜੀ ਵਾਲੇ ਕਾਂਡ ਤੋਂ ਬਾਅਦ ਵੀ ਜਿਹੜੇ ਬੰਦੇ ਉਹਨਾਂ ਬੰਦਿਆਂ ਨੂੰ ਮਿਲਦੇ ਰਹੇ ਆ, ਉਹ ਪਾਰਟੀ 'ਚ ਰੱਖੇ ਰਹਿਣ ਦੇ ਕਾਬਿਲ ਨਹੀਂ। ਹੁਣ ਪ੍ਰਦੀਪ ਬੇਸ਼ੱਕ ਉਹਨਾਂ ਦਾ ਬੰਦਾ ਸੀਗਾ, ਉਹਨੇ ਇੱਕ ਸੌ ਇਕਾਹਠ ਦੇ ਬਿਆਨਾਂ 'ਚ, ਇੱਕ ਸੌ ਚੌਂਹਠ ਦੇ ਬਿਆਨਾਂ 'ਚ ਵੀ ਉਹਨੇ ਆਪਣੀਆਂ ਸਟੇਟਮੈਂਟਾਂ ਦਿੱਤੀਆਂ ਨੇ। ਉਹ ਕਹਿੰਦਾ ਮੈਨੂੰ ਵੀਹਾਂ ਸਾਲਾਂ ਬਾਅਦ ਵੀ ਕਹੋ, ਉਦੋਂ ਮੈਂ ਇਹੋ ਕੁਝ ਕਹਿਣਾ। ਤੇ ਜੇ ਉਹਨੇ ਇੰਨੀਆਂ ਗੱਲਾਂ ਕੀਤੀਆਂ ਨੇ, ਉਹਦੇ ਰਾਹੀਂ ਇਹ ਮਿਲਦਾ ਰਿਹਾ, ਉਹਦੇ ਰਾਹੀਂ ਉਹਦੇ ਰਾਮ ਰਹੀਮ ਦੇ ਘਰ ਜਾਂਦੇ ਰਹੇ ਆ ਉੱਥੇ ਦਿੱਲੀ ਦੇ ਵਿੱਚ, ਤੇ ਫਿਰ ਤਾਂ ਬੜੀ ਸ਼ਰਮ ਵਾਲੀ ਗੱਲ ਆ। ਫਿਰ ਇਹਨੂੰ ਛੱਡ ਦੇਣਾ ਚਾਹੀਦਾ, ਨਹੀਂ ਤਾਂ ਲੋਕਾਂ ਦੇ ਗੁੱਸੇ ਦਾ ਸ਼ਿਕਾਰ ਹੋਊਗਾ।
ਜੀ, ਆਖਰੀ ਸਵਾਲ ਮੇਰਾ, ਜੋ ਅਕਾਲ ਤਖਤ ਸਾਹਿਬ ਤੇ ਸੁਖਬੀਰ ਬਾਦਲ ਹੋਰੀ ਉੱਥੇ ਪੇਸ਼ ਹੋਏ ਨੇ, ਉਹਨਾਂ ਨੇ ਲਿਫਾਫੇ ਦੇ ਵਿੱਚ ਜੋ ਲਿਖਿਆ, ਤੁਹਾਨੂੰ ਲੱਗਦਾ ਨਹੀਂ ਜਨਤਕ ਹੋਣਾ ਚਾਹੀਦਾ?
ਅਸੀਂ ਤਾਂ ਪਹਿਲਾਂ ਕਿਹਾ ਸੀ ਜੀ ਵੀ ਉਹ ਜਨਤਕ ਹੋਣਾ ਚਾਹੀਦਾ। ਜੇ ਰਾਮ ਰਹੀਮ ਵਾਲਾ ਪਹਿਲਾਂ ਉਦੋਂ ਜਨਤਕ ਹੋ ਜਾਂਦਾ ਨਾ, ਤਾਂ ਇੱਥੋਂ ਤੱਕ ਗੱਲ ਹੀ ਨਹੀਂ ਸੀ ਪਹੁੰਚਣੀ। ਉਦੋਂ ਵੀ ਲਿਫਾਫਾ ਬੰਦ ਗਿਆ, ਜਿਹੜੇ ਵਿੱਚ ਜ਼ਮੀਰ ਵਾਲੇ ਬੰਦੇ ਵੀ ਬੈਠੇ ਚੁੱਪ ਕਰਕੇ ਬੈਠੇ ਰਹੇ। ਜੇ ਉਦੋਂ ਓਪਨ ਹੁੰਦਾ ਤਾਂ ਜਿਨ੍ਹਾਂ ਦੀ ਜ਼ਮੀਰ ਜਾਗਦੀ ਸੀ ਉਦੋਂ ਛੱਡ ਸਕਦੇ ਸੀ, ਤੇ ਸ਼ਾਇਦ ਉਦੋਂ ਛੱਡਿਆ ਹੁੰਦਾ ਤਾਂ ਅੱਜ akali dal ਨੂੰ ਇਹ ਦਿਨ ਨਾ ਵੇਖਣੇ ਪੈਂਦੇ।
ਹਰ ਲੋਕ ਸਵਾਲ ਕਰ ਰਹੇ ਆ ਵੀ ਜੇ ਜਥੇਦਾਰ ਸਾਹਿਬ ਅੱਗੇ ਪੇਸ਼ ਵੀ ਹੋਏ ਨੇ ਤਾਂ ਉਹਨਾਂ ਦੇ ਸਕੇ ਸੰਬੰਧੀ ਨੇ, ਤਾਂ ਉਹਨਾਂ ਤੇ ਭਰੋਸਾ ਹੈ ਕਿ ਉਹ ਸਹੀ ਇਨਸਾਫ ਕਰਨਗੇ ਉਸ?
ਇਹ ਕੌਮ ਨੇ ਵੇਖਣਾ ਜਥੇਦਾਰ ਜੀ ਕੀ ਫੈਸਲਾ ਕਰਦੇ ਆ, ਤੇ ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਜਥੇਦਾਰ ਜੀ ਲੋਕਾਂ ਦੀਆਂ ਭਾਵਨਾ ਦੇਖ ਕੇ ਫੈਸਲਾ ਕਰਨ।
ਜੀ, ਸ਼ੁਕਰੀਆ। ਤਾਂ ਬਿਲਕੁਲ, ਤਾਂ ਜਥੇਦਾਰ ਸਾਹਿਬ ਹੋਰਾਂ ਤੋਂ ਵੀ ਉਮੀਦਾਂ ਨੇ ਕਿ ਜੋ ਫੈਸਲਾ ਉਹਨਾਂ ਨੇ ਲੈਣਾ ਸੁਖਬੀਰ ਬਾਦਲ ਨੂੰ ਲੈ ਕੇ, ਉਹ ਵੀ ਉਹ ਕਹਿੰਦੇ ਵੀ ਹੈ ਕਿ ਸਹੀ ਲੈਣ, ਇਹ ਉਮੀਦ ਕੀਤੀ ਹੈ। ਤੇ ਇਸ ਤੋਂ ਇਲਾਵਾ akali dal ਦੇ ਭਵਿੱਖ ਅਤੇ ਪਾਸਟ ਨੂੰ ਲੈ ਕੇ ਵੀ ਜੋ ਗੱਲਾਂ ਕਹੀਆਂ, ਕਿਵੇਂ ਲੱਗੀ ਗੱਲਬਾਤ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਕੈਮਰਾਮੈਨ ਲਵਪ੍ਰੀਤ ਸਿੰਘ ਦੇ ਨਾਲ ਮੈਂ ਮਨਪ੍ਰੀਤ ਔਲਖ, ਚੰਡੀਗੜ੍ਹ।